ਦੋਸਤੋ, ਅੱਜ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਰਾਜਾ ਸਿਕੰਦਰ ਦੇ ਬਾਰੇ। ਕੀ ਰਾਜਾ ਸਿਕੰਦਰ ਨੇ ਸੱਚਮੁੱਚ ਦੁਨੀਆ ਨੂੰ ਜਿੱਤ ਲਿਆ ਸੀ ਜਾਂ ਫਿਰ ਉਸ ਦਾ ਇਹ ਸੁਪਨਾ ਸੁਪਨਾ ਬਣ ਕੇ ਹੀ ਰਹਿ ਗਿਆ? ਆਓ ਜਾਣਦੇ ਹਾਂ ਇਸ ਦੇ ਬਾਰੇ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਅੱਜ ਅਸੀਂ ਤੁਹਾਨੂੰ ਦੁਨੀਆ ਦੇ ਉਸ ਰਾਜੇ ਬਾਰੇ ਦੱਸਣ ਜਾ ਰਹੇ ਹਾਂ ਜਿਸ ਨੇ ਪੂਰੀ ਦੁਨੀਆ ਨੂੰ ਜਿੱਤਣ ਦਾ ਸੁਪਨਾ ਦੇਖਿਆ ਸੀ, ਪਰ ਇਸ ਨੂੰ ਪੂਰਾ ਕਰਨ 'ਚ ਅਸਫਲ ਰਿਹਾ। ਜੀ ਹਾਂ, ਤੁਸੀਂ ਜਾਣਦੇ ਹੀ ਹੋਵੋਗੇ ਕਿ ਅਸੀਂ ਗੱਲ ਕਰ ਰਹੇ ਹਾਂ ਵਿਸ਼ਵ ਪ੍ਰਸਿੱਧ ਕਿੰਗ ਅਲੈਗਜੈਂਡਰ ਦੀ। ਇਹ ਵੀ ਦੱਸ ਦਈਏ ਕਿ ਰਾਜਾ ਸਿਕੰਦਰ ਹੀ ਇੱਕ ਅਜਿਹਾ ਰਾਜਾ ਸੀ ਜਿਸ ਦਾ ਨਾਮ ਅੰਗਰੇਜ਼ੀ ਅਤੇ ਹਿੰਦੀ ਵਿੱਚ ਦੋਨਾਂ ਵਿੱਚ ਵੱਖਰਾ ਵੱਖਰਾ ਸੀ। ਅੰਗਰੇਜ਼ੀ ਵਿੱਚ ਉਸ ਦਾ ਨਾਮ ਅਲੈਗਜੈਂਡਰ ਅਤੇ ਹਿੰਦੀ ਵਿੱਚ ਉਸ ਦਾ ਨਾਮ ਸਿਕੰਦਰ ਸੀ। ਆਓ ਜਾਣਦੇ ਹਾਂ ਸਿਕੰਦਰ ਬਾਰੇ ਉਹ ਗੱਲਾਂ ਜੋ ਸ਼ਾਇਦ ਤੁਸੀਂ ਅਜੇ ਤੱਕ ਨਹੀਂ ਸੁਣੀਆਂ ਹੋਣਗੀਆਂ।
अबे जल्दी बोल।
ਗੱਲ ਕਰਦੇ ਹਾਂ ਰਾਜੇ ਸਿਕੰਦਰ ਦੇ ਜਨਮ ਦੇ ਬਾਰੇ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਰਾਜਾ ਸਿਕੰਦਰ ਫਿਲਿਪਸ ਮੈਸੇਡੋਨੀਆ ਦੇ ਰਾਜੇ ਦਾ ਪੁੱਤਰ ਸੀ। ਉਸ ਦਾ ਜਨਮ ਤਿੰਨ ਸੌ ਛਪੰਜਾ ਈਸਵੀ ਵਿੱਚ ਗ੍ਰੀਸ ਵਿੱਚ ਹੋਇਆ ਸੀ। ਜਦੋਂ ਸਿਕੰਦਰ ਉੱਨੀ ਸਾਲਾਂ ਦਾ ਸੀ ਤਾਂ ਉਸ ਦੇ ਪਿਤਾ ਦੀ ਮੌਤ ਹੋ ਗਈ ਸੀ। ਆਪਣੇ ਪਿਤਾ ਦੀ ਮੌਤ ਤੋਂ ਬਾਅਦ ਸਿਕੰਦਰ ਨੇ ਰਾਜਾ ਬਣਨ ਲਈ ਆਪਣੇ ਭਰਾਵਾਂ ਦਾ ਵੀ ਕਤਲ ਕਰਵਾ ਦਿੱਤਾ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਸਿਕੰਦਰ ਦਾ ਦੁਨੀਆ ਨੂੰ ਜਿੱਤਣ ਦਾ ਸੁਪਨਾ ਬਹੁਤ ਵੱਡਾ ਸੁਪਨਾ ਸੀ, ਜਿਸ ਲਈ ਤੁਹਾਨੂੰ ਦੱਸ ਦਈਏ ਕਿ ਇਹ ਸੁਪਨਾ ਉਹਨਾਂ ਨੂੰ ਉਹਨਾਂ ਦੇ ਗੁਰੂ ਅਰਸਤੂ ਨੇ ਦਿਖਾਇਆ ਸੀ। ਅਰਸਤੂ ਇੱਕ ਮਹਾਨ ਮਨੁੱਖ ਸੀ। ਅਰਸਤੂ ਦੇ ਵਿਚਾਰਾਂ ਦਾ ਜ਼ਿਕਰ ਅੱਜ ਦੀਆਂ ਕਿਤਾਬਾਂ ਵਿੱਚ ਵੀ ਜ਼ਰੂਰ ਮਿਲਦਾ ਹੈ। ਗੱਲ ਕਰਦੇ ਹਾਂ ਸਿਕੰਦਰ ਦੇ ਜਿੱਤ ਮਾਰਗ ਦੀ ਯਾਤਰਾ ਦੀ ਕਹਾਣੀ। ਆਪਣੀਆਂ ਜਿੱਤਾਂ ਦੇ ਦੌਰਾਨ ਸਿਕੰਦਰ ਨੇ ਸਭ ਤੋਂ ਪਹਿਲਾਂ ਆਪਣੇ ਰਾਜ ਦੇ ਆਲੇ ਦੁਆਲੇ ਦੇ ਛੋਟੇ ਖੇਤਰਾਂ ਨੂੰ ਜਿੱਤਣਾ ਸ਼ੁਰੂ ਕੀਤਾ। ਸਿਕੰਦਰ ਨੂੰ ਫਾਰਸੀ ਰਾਜ ਨੂੰ ਜਿੱਤਣ ਵਿੱਚ ਪੂਰੇ ਦਸ ਸਾਲ ਲੱਗ ਗਏ ਸਨ। ਇਸ ਤੋਂ ਬਾਅਦ ਉਹ ਆਪਣੀ ਫੌਜ ਨਾਲ ਏਸ਼ੀਆ ਵੱਲ ਚੱਲ ਪਿਆ, ਜਿੱਥੇ ਉਸ ਦੀ ਪੋਰਸ ਨਾਲ ਭਿਆਨਕ ਲੜਾਈ ਹੋਈ। ਤੁਹਾਨੂੰ ਦੱਸ ਦਈਏ ਕਿ ਜਦੋਂ ਰਾਜਾ ਅਲੈਗਜੈਂਡਰ ਭਾਰਤ ਆਇਆ ਤਾਂ ਉਸਨੇ ਇੱਕ ਛੋਟਾ ਜਿਹਾ ਰਾਜ ਸ਼ੁਰੂ ਕੀਤਾ, ਪਰ ਜਦੋਂ ਉਸ ਦੀ ਪੋਰਸ ਨਾਲ ਲੜਾਈ ਹੋਈ ਤਾਂ ਉਸ ਦੀ ਫੌਜ ਨੂੰ ਬਹੁਤ ਨੁਕਸਾਨ ਹੋਇਆ ਅਤੇ ਅੰਤ ਵਿੱਚ ਉਸਨੇ ਪੋਰਸ ਦੇ ਰਾਜੇ ਪੂਰੂ ਸਿੰਧ ਨੂੰ ਯੁੱਧ ਬੰਦ ਕਰਨ ਲਈ ਕਿਹਾ। ਉਹਨਾਂ ਵਿਚਕਾਰ ਇੱਕ ਸਮਝੌਤਾ ਵੀ ਹੋਇਆ ਸੀ ਕਿ ਸਿਕੰਦਰ ਜਿਸ ਰਾਜ ਨੂੰ ਜਿੱਤੇਗਾ, ਉੱਥੇ ਪੋਰਸ ਦਾ ਵੀ ਕਬਜ਼ਾ ਹੋ ਜਾਵੇਗਾ। ਹੁਣ ਗੱਲ ਕਰਦੇ ਹਾਂ ਕਿ ਸਿਕੰਦਰ ਨੇ ਨਦੀ ਦੇ ਕੰਢੇ ਤੋਂ ਕਿਉਂ ਮੋੜ ਲਈ ਸੀ ਆਪਣੀ ਸੈਨਾ। ਦੋਸਤੋ, ਸਿਕੰਦਰ ਦੀ ਸੈਨਾ ਲੜਾਈ ਲੜ ਕੇ ਥੱਕ ਗਈ ਸੀ ਅਤੇ ਜਦੋਂ ਇਹ ਬਿਆਸ ਨਦੀ ਦੇ ਕੰਢੇ ਪਹੁੰਚੀ ਤਾਂ ਉਸ ਨੂੰ ਸੁਨੇਹਾ ਮਿਲਿਆ ਕਿ ਨਦੀ ਦੇ ਪਾਰ ਨੰਦਬੰਸੀ ਰਾਜੇ ਕੋਲ ਬਹੁਤ ਜ਼ਿਆਦਾ ਸੈਨਿਕ ਹਨ ਅਤੇ ਉਸਨੇ ਮਹਿਸੂਸ ਕੀਤਾ ਕਿ ਨੰਦਬੰਸੀ ਨੂੰ ਹਰਾਉਣਾ ਬਹੁਤ ਮੁਸ਼ਕਲ ਹੋਵੇਗਾ। ਨਦੀ ਦੇ ਕਿਨਾਰੇ ਤੋਂ ਹੀ ਉਸਨੇ ਆਪਣੀ ਫੌਜ ਨੂੰ ਵਾਪਸ ਆਉਣ ਲਈ ਕਿਹਾ। ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਸਿਕੰਦਰ ਦੀ ਮੌਤ ਕਿਵੇਂ ਹੋਈ। ਦੋਸਤੋ, ਰਾਜਾ ਸਿਕੰਦਰ ਦਾ ਸਭ ਤੋਂ ਵੱਡਾ ਸੁਪਨਾ ਵਿਸ਼ਵ ਵਿਜੇਤਾ ਬਣਨਾ ਸੀ, ਜੋ ਪੂਰੀ ਦੁਨੀਆ ਨੂੰ ਜਿੱਤਣਾ ਚਾਹੁੰਦਾ ਸੀ, ਪਰ ਉਹ ਪੂਰਾ ਨਾ ਹੋ ਸਕਿਆ। ਇਸ ਤੋਂ ਬਾਅਦ ਉਹ ਉਦਾਸ ਰਹਿਣ ਲੱਗ ਪਿਆ ਅਤੇ ਜ਼ਿਆਦਾ ਸ਼ਰਾਬ ਪੀਣ ਲੱਗ ਪਿਆ। ਆਖਰ ਤੇਤੀ ਸਾਲ ਦੀ ਉਮਰ ਵਿੱਚ ਮਲੇਰੀਆ ਕਾਰਨ ਉਸ ਦੀ ਮੌਤ ਹੋ ਗਈ ਤੇ ਉਸ ਦਾ ਇਹ ਸੁਪਨਾ ਸੁਪਨਾ ਬਣ ਕੇ ਹੀ ਰਹਿ ਗਿਆ।
ਖਤਮ, bye bye, tata, good bye, ਗਿਆ।